ਇਹਨਾਂ ਔਰਤਾਂ ਦੇ ਚਿਹਰੇ ਗੌਰ ਨਾਲ ਦੇਖ ਲਓ। ਜੋ ਇਹਨਾਂ ਨੇ ਹਰਕਤ ਗੁਰੂ ਘਰ ਦੇ ਵਿੱਚ ਕੀਤੀ ਹੈ, ਉਸ ਨੂੰ ਸੁਣਨ ਤੋਂ ਬਾਅਦ ਤੁਸੀਂ ਵੀ ਇਹਨਾਂ ਨੂੰ ਲਾਹਨਤਾਂ ਹੀ ਪਾਓਗੇ। ਇਹ ਤਸਵੀਰਾਂ ਸਾਹਮਣੇ ਆਈਆਂ ਨੇ ChhehartaSahib ਗੁਰਦੁਆਰਾ Amritsar ਤੋਂ, ਜਿੱਥੇ ਇਹਨਾਂ ਮਹਿਲਾਵਾਂ ਨੇ ਅਜਿਹੀ ਘਿਨੌਣੀ ਕਰਤੂਤ ਕੀਤੀ ਹੈ, ਜਿਸ ਤੋਂ ਬਾਅਦ ਹਰ ਕੋਈ ਇਹਨਾਂ ਨੂੰ ਲਾਹਨਤਾਂ ਪਾ ਰਿਹਾ ਹੈ। ਦੱਸ ਦਈਏ ਕਿ ਇੱਕ ਬੇਬੇ ਤੁਸੀਂ ਦੇਖ ਰਹੇ ਹੋ, ਬਜ਼ੁਰਗ ਮਹਿਲਾ ਹੈ, ਜੋ ਕਿ ਮੱਥਾ ਟੇਕਣ ਦੇ ਲਈ ਗੁਰੂ ਘਰ ਦੇ ਵਿੱਚ ਆਈ ਹੈ। ਤਾਂ ਇਸ ਮਹਿਲਾ ਨੇ ਜੋ ਤੁਸੀਂ ਦੇਖੋ ਧਿਆਨ ਨਾਲ, ਇਸ ਮਹਿਲਾ ਨੇ ਪਹਿਲਾਂ ਉਸਦੇ ਹੱਥ ਦੇ ਵਿੱਚ ਦੇਖਿਆ ਕਿ ਚੂੜੀਆਂ ਪਾਈਆਂ ਹੋਈਆਂ ਨੇ ਬਜ਼ੁਰਗ ਬੇਬੇ ਨੇ, ਜਿਸ ਤੋਂ ਬਾਅਦ ਇਹਨਾਂ ਨੇ ਝੁੰਡ ਬਣਾ ਲਿਆ, ਆਪਣੇ ਗਰੁੱਪ ਨੂੰ ਐਕਟਿਵ ਕਰ ਲਿਆ। ਤੁਸੀਂ ਇਸ ਤਰੀਕੇ ਨਾਲ ਦੇਖੋ ਕਿ ਇੱਕ ਇਸ਼ਾਰੇ ਤੇ ਪੂਰੇ ਦੇ ਪੂਰਾ ਗਰੁੱਪ ਕਿੰਜ ਐਕਟਿਵ ਹੋ ਗਿਆ ਤੇ ਬੜੇ ਹੀ ਚਲਾਕੀ ਦੇ ਨਾਲ ਉਸ ਬਜ਼ੁਰਗ ਮਹਿਲਾ ਨੂੰ ਘੇਰਾ ਪਾਇਆ, ਉਸ ਦੇ ਉੱਪਰ ਉਸ ਨੂੰ ਪੂਰੇ ਤਰੀਕੇ ਦੇ ਨਾਲ ਕਵਰ ਕਰ ਦਿੱਤਾ ਤਾਂ ਕਿ ਕਿਸੇ ਹੋਰ ਨੂੰ ਵੀ ਪਤਾ ਨਾ ਲੱਗੇ ਕਿ ਇੱਥੇ ਹੋ ਕੀ ਰਿਹਾ ਹੈ, ਗੁਰੂ ਘਰ ਦੇ ਵਿੱਚ ਇਹ ਚੱਲ ਕੀ ਰਿਹਾ ਹੈ। ਮਹਿਲਾਵਾਂ ਨੇ ਕਿਸ ਤਰੀਕੇ ਦੇ ਨਾਲ ਉਸ ਦੀਆਂ ਚੂੜੀਆਂ ਲਾਹੀਆਂ ਤੇ ਉਸ ਮੌਕੇ ਤੋਂ ਫਰਾਰ ਹੋ ਗਈਆਂ। ਇਹ ਤਸਵੀਰਾਂ CCTV ਦੇ ਵਿੱਚ ਕੈਦ ਹੈ। ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਨੂੰ ਆਪਣੇ ਧਿਆਨ ਦੇ ਵਿੱਚ ਲਿਆਂਦਾ ਹੈ। ਜਿਸ ਤਰੀਕੇ ਦੇ ਨਾਲ ਇਹ ਪੂਰਾ ਗਿਰੋਹ ਹੈ, ਤੁਸੀਂ ਦੇਖੋ ਇਹਨਾਂ ਬੀਬੀਆਂ ਨੇ ਕਿਸ ਤਰੀਕੇ ਦੇ ਨਾਲ ਆਪਣੇ ਪੂਰੇ ਦਾ ਪੂਰਾ ਝੁੰਡ ਬਣਾਇਆ ਹੋਇਆ ਸੀ। ਸ਼ਾਇਦ ਇਹ ਗੁਰੂ ਘਰ ਦੇ ਵਿੱਚ ਇਦਾਂ ਦਾ ਹੀ ਕਰਨ ਕੁਝ ਜਾਂਦੀਆਂ ਨੇ, ਅਜਿਹੀ ਕਰਤੂਤ ਕਰਨ ਜਾਂਦੀਆਂ ਨੇ, ਜਿਨ੍ਹਾਂ ਨੇ ਗੁਰੂ ਘਰ ਦੀ ਵੀ ਲਾਜ ਸ਼ਰਮ ਭੁੱਲ ਗਈਆਂ ਨੇ ਕਿ ਅਸੀਂ ਇੱਥੇ ਇਹ ਕਰਨ ਆਉਂਦੇ ਹਾਂ। ਕਿਸ ਤਰੀਕੇ ਦੇ ਨਾਲ ਇੱਕ ਬਜ਼ੁਰਗ ਮਹਿਲਾ ਨੂੰ ਇੱਥੇ ਲੁੱਟਿਆ, ਉਸ ਦੇ ਸੋਨੇ ਦੀਆਂ ਚੂੜੀਆਂ ਨੂੰ ਲਾਹ ਲਿਆ, ਜਿਸ ਦੀ ਕੀਮਤ ਲੱਖਾਂ ਰੁਪਏ ਦੱਸੀ ਗਈ ਹੈ। ਇਹਨਾਂ CCTV ਨੂੰ ਗੌਰ ਨਾਲ ਦੇਖ ਲਓ, ਇਹ ਮਹਿਲਾਵਾਂ ਜਿਹੜੀਆਂ ਨੇ ਕਿਸ ਤਰੀਕੇ ਦੇ ਨਾਲ ਭੋਲੇ ਭਾਲੇ ਲੋਕਾਂ ਨੂੰ ਲੁੱਟਦੀਆਂ ਨੇ, ਭੀੜ ਭਾੜ ਵਾਲੀਆਂ ਜਗ੍ਹਾ ਤੇ ਜਾ ਕੇ ਲੁੱਟਦੀਆਂ ਨੇ ਤੇ ਇਹਨਾਂ ਨੇ ਗੁਰਦੁਆਰਾ ਸਾਹਿਬ ਦੀ ਮਾਨ ਮਰਿਆਦਾ ਦੀ ਵੀ ਉਲੰਘਣਾ ਕੀਤੀ ਹੈ। ਗੁਰੂ ਘਰ ਦੇ ਵਿੱਚ ਆ ਕੇ ਅਜਿਹੀ ਸ਼ਰਮਨਾਕ ਕਰਤੂਤ ਕੀਤੀ ਹੈ। ਇਹਨਾਂ ਬੀਬੀਆਂ ਦੇ ਚਿਹਰੇ ਗੌਰ ਨਾਲ ਵੇਖੋ। ਉਸ ਤੋਂ ਬਾਅਦ ਇਸ ਮਾਮਲੇ ਤੇ ਪੁਲਿਸ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਆ, ਮੈਂ ਦੇਖੀ।
ਹੂੰ ਹੂੰ
ਉਹਦੇ ਵਿੱਚ ਇੱਕ ਲੇਡੀ ਮੱਥਾ ਟੇਕ ਰਹੇ ਅੰਦਰ, ਚਾਰ ਪੰਜ ਲੇਡੀਜ਼ ਉਹਨਾਂ ਨੂੰ ਘੇਰਾ ਪਾ ਕੇ ਤੇ ਉਹਨਾਂ ਦੇ ਇੱਕ ਲਿਫਾਫਾ ਜਿਹਾ ਰੱਖ ਕੇ ਤੇ ਜਿਹੜਾ ਉਹਨਾਂ ਦੀ ਚੂੜੀ ਉਤਾਰ ਰਹੀ ਹੈ।
ਹੂੰ
ਇਸ ਸੰਬੰਧ 'ਚ ਕੰਪਲੇਂਟ ਸਾਡੇ ਕੋਲ ਆ ਗਈ ਹੈ।
ਹੂੰ।
ਇਹ 'ਚ ਅਸੀਂ ਕਾਨੂੰਨੀ ਕਾਰਵਾਈ ਅਗਲੀ ਕਰ ਰਹੇ ਹਾਂ ਤੇ ਜਲਦੀ ਇਹਨੂੰ ਟਰੈਕ ਕਰਕੇ ਜਿਹੜੀ ਲੇਡੀ ਹੈ।
ਤਾਂ ਸਰ, ਕਿੰਨੀਆਂ ਮਹਿਲਾਵਾਂ ਇਹਦੇ ਵਿੱਚ ਦਿਖਾਈ ਦੇ ਰਹੀਆਂ ਨੇ ਜਿਹੜੀਆਂ ਇੱਕ ਜਨਾਨੀ ਦੇ ਮਗਰ ਲੱਗ ਗਈਆਂ ਨੇ ਜੀ?
ਤੇ ਚਾਰ ਤੋਂ ਪੰਜ ਮਹਿਲਾਵਾਂ ਦਿਖਾਈ ਦੇ ਨੇ। ਕਾਫੀ ਵੈਸੇ ਭੀੜ ਹੈ, ਕਾਫੀ ਲੇਡੀਜ਼ ਨੇ ਉੱਥੇ, ਪਰ ਸ਼ੱਕੀ ਜਿਹੜੀਆਂ ਸਸਪੈਕਟਡ ਨੇ ਉਹ ਚਾਰ ਤੋਂ ਪੰਜ ਲੱਗ ਰਹੀਆਂ ਨੇ।
ਹੂੰ ਹੂੰ।
ਇਹ ਕੋਈ ਗਰੋਹ ਆ, ਇਸ ਸੰਬੰਧ 'ਚ ਅਸੀਂ ਜਲਦੀ ਇਹਨੂੰ ਗਰੋਹ ਨੂੰ ਕਰੈਕ ਕਰਕੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਬੜਾ ਇਹ ਸੰਜੀਦਾ ਮਾਮਲਾ ਹੈ ਜੀ।
ਲੱਗਦਾ ਹੈ ਗਿਰੋਹ ਜਿਹੜਾ ਵਾ ਨਵਾਂ ਇੱਕ ਤਿਆਰ ਹੋਇਆ, ਕਿਉਂਕਿ ਲੇਡੀਜ਼ ਦਾ ਗਿਰੋਹ ਪਹਿਲੀ ਵਾਰੀ ਇੱਕ ਅਸੀਂ ਕਹਿ ਸਕਦੇ ਤਸਵੀਰ ਸਾਹਮਣੇ ਆਈ ਹੈ ਜਿਹੜੀ ਲੇਡੀਜ਼ ਦਾ ਗਿਰੋਹ ਤੁਰਿਆ ਫਿਰਦਾ ਵਾ।
ਬਿਲਕੁਲ, ਜਿਹੜੀ ਇਹੋ ਜਿਹਾ ਇੰਸੀਡੈਂਟ ਸਾਡੇ ਸਾਹਮਣੇ ਪਹਿਲੀ ਵਾਰੀ ਆਇਆ ਵਾ, ਪਰ ਜਲਦੀ ਅਸੀਂ ਇਹਨੂੰ ਟਰੇਸ ਕਰਕੇ ਜਿਹੜੀਆਂ ਹੈਗੀਆਂ ਲੇਡੀਜ਼ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਬੜਾ ਸੰਜੀਦਾ ਮਾਮਲਾ ਜੀ। ਗੁਰੂ ਘਰਾਂ 'ਚ ਲੋਕ ਸ਼ਰਧਾ ਨਾਲ ਨਤਮਸਤਕ ਹੋਣ ਲਈ ਆਉਂਦੇ ਕਿ ਇਹੋ ਜਿਹੀ ਘਟਨਾਵਾਂ ਵਾਪਰ ਰਹੀਆਂ, ਤਾਂ ਕਿਤੇ ਨਾ ਕਿਤੇ ਲੱਗਦਾ ਕਿ ਹੋਰ ਚੌਕਸੀ ਰੱਖਣ ਦੀ ਲੋੜ ਹੈ ਜੀ, ਸਖਤੀ ਵਧਾਉਣ ਦੀ ਲੋੜ ਹੈ।
ਦੇਖੋ, ਕਿਤੇ ਵੀ ਭੀੜ ਭੜੱਕਾ ਹੋਵੇ, ਚਾਹੇ ਗੁਰੂ ਘਰ ਹੋਵੇ, ਚਾਹੇ ਕੋਈ ਵੀ ਜਿੱਦਾਂ ਰੇਲਵੇ ਸਟੇਸ਼ਨ, ਬੱਸ ਸਟੈਂਡ ਹੋਵੇ, ਪਿਕ ਪਾਕਟ ਜਿਹੜੇ ਉੱਥੇ ਤੁਰੇ ਫਿਰਦੇ ਨੇ, ਸਨੈਚਿੰਗ ਜਿਹੜੇ ਪਰਸ ਕੱਢਣੇ ਜਾਂ ਮੋਬਾਈਲ ਕੱਢਣੇ, ਇਹੋ ਜਿਹੇ ਇੰਸੀਡੈਂਟ ਤਕਰੀਬਨ ਹੁੰਦੇ ਰਹਿੰਦੇ ਨੇ। ਪਰ ਫਿਰ ਵੀ ਜਿਹੜਾ ਇੰਸੀਡੈਂਟ ਇਸ ਤਰ੍ਹਾਂ ਦਾ ਗੁਰਦੁਆਰਾ ਵਿੱਚ ਹੈ, ਗੁਰੂ ਘਰ 'ਚ ਸਾਡੇ ਨੋਟਿਸ 'ਚ ਪਹਿਲੀ ਵਾਰੀ ਆਇਆ ਵਾ, ਪਰ ਅਸੀਂ ਇੱਥੇ ਟੀਮਾਂ ਸਪੈਸ਼ਲ ਲਗਾ ਦਿੱਤੀਆਂ ਨੇ, ਜਲਦੀ ਇਹਨੂੰ ਟਰੇਸ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਤਾਂ ਸਰ, ਜੇਕਰ ਅਸੀਂ ਗੱਲ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਜੇ ਕਿਸੇ ਦੀ ਪਹਿਚਾਣ ਦੇ ਵਿੱਚ ਆਉਂਦੀਆਂ ਨੇ ਤਾਂ ਕਿੱਥੇ ਇਤਲਾਹ ਕਰਨੀ ਚਾਹੀਦੀ ਹੈ ਜੀ ਉਹਨਾਂ ਨੂੰ?
ਪਬਲਿਕ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੇ ਇਹਨਾਂ ਬਾਰੇ ਕੋਈ ਪਤਾ ਲੱਗਦਾ ਤਾਂ ਪਹੁੰਚ ਸਕੇ, ਅਸੀਂ ਜਲਦੀ ਇਹਨਾਂ ਨੂੰ ਫੜ ਸਕੀਏ। ਇਸ ਤੋਂ ਇਲਾਵਾ ਜਦੋਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਭੀੜ ਭੜੱਕੇ ਵਾਲੀ ਜਗ੍ਹਾ 'ਤੇ ਜਦੋਂ ਜਾਂਦੇ, ਖਾਸ ਕਰਕੇ ਗੁਰਦੁਆਰਾ, ਮੰਦਿਰ ਜਾਂ ਚਰਚ ਜਾਂਦੇ ਨੇ, ਤਾਂ ਆਪਣੇ ਵਸਤੂਆਂ ਦਾ, ਆਪਣੇ ਬੈਗ ਦਾ, ਸਮਾਨ ਦਾ ਧਿਆਨ ਰੱਖਣ।